ਕਿਤੇ ਤੁਸੀਂ ਨਮਰਦੀ ਨਾਲ ਤਾਂ ਨਹੀਂ ਜੂਝ ਰਹੇ? ਕੀ ਤੁਸੀਂ ਬੈਗਰਾ ਖਾ ਕੇ ਕੰਮ ਚਲਾ ਰਹੇ ਹੋ ਜਾਂ ਫਿਰ ਬੈਗਰਾ ਵੀ ਨਹੀਂ ਤੁਹਾਨੂੰ ਕੰਮ ਕਰ ਰਹੀ? ਕੀ ਤੁਸੀਂ ਹੋਣਾ ਚਾਹੁੰਦੇ ਹੋ ਘੋੜੇ ਵਰਗਾ? ਇੱਕੋ ਹੀ ਹੱਲ ਹੈ, ਸਿਰਫ ਸ਼ਕਤੀ। ਸੈਕਸ ਸੰਬੰਧੀ ਹਰ ਇੱਕ ਰੋਗ ਦੀ ਇੱਕੋ ਹੀ ਹੈ ਦਵਾਈ।
ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਅੱਜ ਦੇ ਖਾਣੇ ਪੀਣੇ ਨੇ, ਤਲਿਆ ਫਲਿਆ ਹੋ ਗਿਆ, ਬਰਗਰ ਸ਼ਰਗਰ ਕਿਵੇਂ ਤੁਸੀਂ ਆਮ ਖਾ ਲੈਂਦੇ ਹੋ ਬਾਹਰੋਂ ਲੈ ਕੇ, ਹੈ ਨਾ, ਉਹਨਾਂ ਨਾਲ ਜਿਹੜੀਆਂ ਬਿਮਾਰੀਆਂ ਨੇ ਨਾ, ਬਿਮਾਰੀਆਂ ਨੇ ਬੰਦੇ ਨੂੰ ਜਕੜ ਲਿਆ। ਕਹਿਣ ਤੋਂ ਭਾਵ ਕਿ ਦਿੱਕਤਾਂ ਇੰਨੀਆਂ ਵੱਧ ਗਈਆਂ ਉਹਨਾਂ ਚੀਜ਼ਾਂ ਨਾਲ, ਜੋ ਸਭ ਤੋਂ ਜਿਹੜੀ ਵੱਧ ਪ੍ਰੋਬਲਮ ਹੈ, ਵੱਧ ਪ੍ਰੋਬਲਮ ਹੁੰਦੀ ਹੈ ਵੀਰਾਂ ਨੂੰ ਮਰਦਾਨਾ ਕਮਜ਼ੋਰੀ ਦੀ। ਮਰਦਾਨਾ ਕਮਜ਼ੋਰੀ ਕਰਕੇ ਇੱਥੋਂ ਤੱਕ ਕਿ ਬਹੁਤ ਸਾਰੇ ਰਿਸ਼ਤੇ ਟੁੱਟ ਜਾਂਦੇ ਨੇ, ਘਰ ਵੀ ਟੁੱਟ ਜਾਂਦੇ ਨੇ। ਤੇ ਜ਼ਿਆਦਾ ਗੱਲਾਂ ਖੈਰ ਮੈਂ ਨਹੀਂ ਕਰੂੰਗਾ। ਮੇਰੇ ਨਾਲ ਬਾਈ ਇਹ ਤਨੋਜ ਟਿੱਬਾ ਹੈ, ਦੇਸੀ ਦਵਾਈਆਂ ਦੇ ਮਾਹਰ ਨੇ ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਬੜਾ ਵੱਡਾ ਨਾਮ ਹੈ ਇਹਨਾਂ ਦਾ। ਤੇ ਦੇਸੀ ਦਵਾਈਆਂ ਦੇ ਵਿੱਚ ਇਹਨਾਂ ਦਾ ਕੋਈ ਤੋੜ ਨਹੀਂ, ਕਿਉਂਕਿ ਬਹੁਤ ਐਸੇ ਟੁੱਟਣੋਂ ਘਰ ਬਚਾ ਚੁੱਕੇ ਨੇ ਇਹ, ਜਿਹੜੇ ਬਿਲਕੁਲ ਬਰਬਾਦੀ ਤੇ ਖੜੇ ਸੀ ਮਰਦਾਨਾ ਕਮਜ਼ੋਰੀ ਕਰਕੇ। ਕਿਉਂਕਿ ਦੋਸਤੋ ਜਿਹੜੇ ਜੀਵਨ ਦੇ ਸੁੱਖ ਹੁੰਦੇ ਨੇ ਉਹਨਾਂ ਤੋਂ ਕੋਈ ਬੰਦਾ ਭੱਜ ਨਹੀਂ ਸਕਦਾ। ਤਾਂ ਅੱਛਾ ਤਨੋਜ ਬਾਈ, ਅਗਰ ਆਪਾਂ ਗੱਲ ਕਰੀਏ, ਜਿਵੇਂ ਕਾਫੀ ਪੁਰਾਣੇ ਤੁਸੀਂ ਕੰਮ ਕਰ ਰਹੇ ਹੋ ਇਸ ਲਾਈਨ ਦੇ ਵਿੱਚ, ਆਯੁਰਵੇਦ ਵਾਲੀ ਲਾਈਨ ਦੇ ਵਿੱਚ, ਹੈ ਨਾ। ਪਹਿਲਾਂ ਲੋਕ ਅੰਗਰੇਜ਼ੀ ਵੱਲ ਨੂੰ ਭੱਜਦੇ ਸੀ, ਹੁਣ ਪਰ ਵਾਪਸ ਹੌਲੀ ਹੌਲੀ ਪਤਾ ਲੱਗਿਆ ਕਿ ਆਯੁਰਵੇਦ ਹੈ ਜਿਹੜਾ ਵੀ ਇਹ ਤੋਂ ਉੱਪਰ ਕੁਝ ਨਹੀਂ ਹੈਗਾ, ਹੈ ਨਾ। ਤੇ ਉਸ ਤੋਂ ਬਾਅਦ ਅਗਰ ਆਪਾਂ ਕਰੀਏ ਕੰਮ ਦੇ ਵਿੱਚ ਕਿੰਨਾ ਕੁ ਫਰਕ ਪਿਆ ਪਿਛਲੇ ਦੋ ਕੁ ਸਾਲਾਂ ਦੇ ਵਿੱਚ?
ਦੇਖੋ ਜੀ, ਜੇ ਆਪਾਂ ਕੰਮ ਕਹੀਏ, ਆਯੁਰਵੇਦ ਇੱਕ ਕੰਮ ਨਹੀਂ ਹੈਗਾ। ਆਯੁਰਵੇਦ ਇੱਕ ਸਾਡੀ ਰਿਸ਼ੀ ਮੁਨੀਆਂ ਦੀ ਇੱਕ ਪੱਧਤੀ ਹੈ, ਇਹ ਸੇਵਾ ਗੀ। ਇਹ ਜਿੰਨੀ ਆਪਾਂ ਵਰਦਾਨ ਹੈ ਰਿਸ਼ੀ ਮੁਨੀਆਂ ਦਾ, ਇਹ ਜੜੀ ਬੂਟੀਆਂ ਨੇ, ਵਰਦਾਨ ਨੇ।
ਵਰਦਾਨ ਹੈ ਇੱਕ ਦਿੱਤਾ ਹੋਇਆ
ਇਹ ਕੋਈ ਬਿਜ਼ਨਸ ਨਹੀਂ, ਇਹ ਕੋਈ ਪ੍ਰੋਫਿਟ ਨਹੀਂ ਹੈਗਾ, ਕੋਈ ਐਦਾਂ ਨਹੀਂ ਹੈਗਾ, ਇੱਕ ਸੇਵਾ ਗੀ। ਇਹ ਸਾਨੂੰ ਰਿਸ਼ੀ ਮੁਨੀਆਂ ਨੇ ਬਖਸ਼ੀ ਹੈ, ਸਾਧੂ ਸੰਤਾਂ ਦੀ ਵਿੱਦਿਆ ਇਹ। ਪਹਿਲਾਂ ਸਾਧੂ ਸੰਤ ਨੇ ਜਿਹੜੇ ਡੇਰੇ 'ਚ ਕਰਦੇ ਹੁੰਦੇ ਸੀ ਤੇ ਮੈਂ ਵੀ ਡੇਰੇ ਦੇ ਵਿੱਚੋਂ ਪ੍ਰਾਪਤ ਕੀਤੀ ਹੈ। ਤੇ ਬਾਕੀ ਜਿਹੜੇ ਇਹਦੀ ਮੈਂ ਪੜ੍ਹਾਈ ਆ, ਡੀ ਫਾਰਮੇਸੀ ਆ, ਡਿਪਲੋਮਾ ਗਾ ਜੋ ਸਰਕਾਰ ਤੋਂ ਮਾਨਤਾ ਪ੍ਰਾਪਤ ਆ, ਉਹ ਵੀ ਮੈਂ ਕੀਤਾ ਹੋਇਆ।
ਮੈਂ ਉਹੀ ਗੱਲ ਪੁੱਛ ਰਿਹਾ ਸੀ ਤਨੋਜ ਵੀਰੇ ਵੀ ਅੱਜ ਕੱਲ੍ਹ ਨਾ ਆਯੁਰਵੇਦ ਦੇ ਵਿੱਚ ਵੀ ਹੁਣ ਅਗਲੇ ਨੂੰ ਪਤਾ ਨਹੀਂ ਲੱਗਦਾ ਯਕੀਨ ਕਿਤੇ ਕਰੇ। ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਅਗਰ ਕੋਈ ਬੰਦਾ ਸਰਚ ਕਰਦਾ ਨਾ, ਗੂਗਲ ਕਰਦਾ, ਗੂਗਲ ਦੇ ਉੱਪਰ ਇੰਨੇ ਵੈਦ ਨਿਕਲੇ ਹੁੰਦੇ ਨੇ ਝੋਲਾ ਛਾਪ, ਕਈ ਬੰਦੇ ਤਾਂ ਉਹ ਦਵਾਈਆਂ ਵਰਤ ਕੇ ਜਾਂ ਉਹ ਨੁਕਤਾ ਲੈ ਕੇ ਹੋਰ ਬਿਮਾਰ ਹੋ ਜਾਂਦੇ ਨੇ।
ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਬਹੁਤ ਸਾਰੇ ਲੋਕ YouTube ਤੇ ਨੁਸਖਾ ਦੱਸਦੇ ਨੇ ਤੇ ਉਹ ਜਦੋਂ ਦੱਸਦੇ ਨੇ, ਹੁਣ ਤਸੀਰ ਹੈ ਜਿਹੜੀ ਹਰ ਇੱਕ ਬੰਦੇ ਦੀ ਬਾਤ, ਕਫ, ਪਿੱਤ, ਆਯੁਰਵੇਦ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ, ਹਰ ਇੱਕ ਬੰਦੇ ਦੀ ਅਲੱਗ ਹੈ, ਤੁਹਾਡੀ ਅਲੱਗ ਹੈ ਪ੍ਰਕਿਰਤੀ, ਮੇਰੀ ਅਲੱਗ ਹੈ, ਹੋਰ ਬੰਦਿਆਂ ਦੀ ਅਲੱਗ ਹੈ। ਤੇ ਜਦੋਂ ਅਸੀਂ ਫਾਰਮੂਲਾ ਲੈਂਦੇ ਹਾਂ ਤਾਂ ਜਦੋਂ ਅਸੀਂ ਪੰਸਾਰੀ ਦੇ ਕੋਲੋਂ, ਫਾਰਮੂਲਾ ਬਹੁਤ ਵਧੀਆ ਹੁੰਦਾ, ਫਾਰਮੂਲੇ ਦੇ ਵਿੱਚ ਕੋਈ ਵੀ ਇਦਾਂ ਦਾ ਚੱਕਰ ਨਹੀਂ ਹੁੰਦਾ ਵੀ ਫਾਰਮੂਲਾ ਬਹੁਤ ਵਧੀਆ ਹੁੰਦਾ। ਵਿੱਚ ਕਈ ਲੋਕਾਂ ਨੂੰ ਇਹ ਹੁੰਦਾ ਯਾਰ ਫਾਰਮੂਲਾ ਹੋਰ ਦੱਸ ਦਿੰਦੇ ਨੇ ਕੁਛ, ਦਵਾਈ 'ਚ ਕੁਛ ਹੋਰ ਦੇ ਦਿੰਦੇ ਨੇ ਵੀ ਸਾਨੂੰ ਦਵਾਈ 'ਚ ਰਿਜ਼ਲਟ ਮਿਲ ਜਾਂਦਾ। ਵੀ ਉਹ ਜਦੋਂ ਤੁਸੀਂ ਫਾਰਮੂਲਾ ਤੁਸੀਂ ਲੈਣ ਜਾਂਦੇ ਹੋ ਪੰਸਾਰੀ ਤੋਂ, ਪੰਸਾਰੀ ਦੇ ਕੋਲੇ ਚੀਜ਼ਾਂ ਪੁਰਾਣੀਆਂ ਹੁੰਦੀਆਂ ਨੇ, ਜਾਂ ਉਹ ਮਤਲਬ ਆਪਦੇ ਪੈਸੇ ਕਮਾਉਣ ਦੇ ਲਈ ਜਾਂ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ, ਜਿਵੇਂ ਸਫੈਦ ਮੁਸਲੀ ਦੀ ਆਪਾਂ ਗੱਲ ਕਰ ਲਈਏ, ਸਫੈਦ ਮੁਸਲੀ ਜਿਹੜੀ ਘੱਟ ਪੈਸਿਆਂ ਦੇ ਵਿੱਚ ਵੀ ਆਉਂਦੀ ਹੈ, ਵੱਧ ਦੇ ਵਿੱਚ ਵੀ ਆਉਂਦੀ ਹੈ। ਜਿਹਦੀ ਹੁਣ ਕੁਆਲਿਟੀ ਜ਼ਿਆਦਾ ਆ ਗਈ ਉਹ ਮਹਿੰਗੀ ਆਊਗੀ। ਤੇ ਉਹ
ਇਹ ਵੀ ਗੱਲ ਬਾਈ ਦੀ ਗੱਲ ਕੱਟਦਾ ਵਿੱਚ ਮੈਂ, ਇਹ ਵੀ ਗੱਲ ਬੜੀ ਵਧੀਆ ਦੱਸੀ, ਚੱਲ ਇੱਕ ਗਿਆਨ ਵਾਲੀ ਗੱਲ ਹੈ, ਕਿਉਂਕਿ ਅਗਲਾ ਪੜ੍ਹ ਲੈਂਦਾ ਵੀ ਸਫੇਦ ਮੁਸਲੀ ਲੈ ਲਓ ਜੀ, ਕੌਂਚ ਬੀਜ ਲੈ ਲਓ, ਇਹ ਲੈ ਲਓ, ਉਹ ਲੈ ਲਓ, ਹਨਾ, ਅਸ਼ਵਗੰਧਾ ਲੈ ਲਓ।
ਪਰ ਹੁਣ ਉਹਨਾਂ ਦਾ ਪਤਾ ਵੀ ਤਾਂ ਹੋਣਾ ਚਾਹੀਦਾ ਨਕਲੀ ਆ ਕਿ ਅਸਲੀ ਆ, ਪੁਰਾਣੀ ਆ। ਕਿਵੇਂ ਬਾਈ ਨੇ ਦੱਸਿਆ ਕਿ ਇਹਦਾ ਵੀ ਫਰਕ ਹੁੰਦਾ, ਹੁੰਦਾ ਫਰਕ ਕੋਈ ਪੁਰਾਣੀ ਨਵੀਂ ਦਾ?
ਬਿਲਕੁਲ ਬਿਲਕੁਲ ਹੁੰਦਾ ਜੀ। ਜੇ ਪੁਰਾਣੀ ਆ ਤਾਂ ਉਹ ਘੱਟ ਰਿਜ਼ਲਟ ਦਊ, ਜੇ ਨਵੀਂ ਆ ਤਾਂ ਵੱਧ ਰਿਜ਼ਲਟ ਦਊ। ਉਹਨਾਂ ਦੀ ਕੁਆਲਿਟੀ ਦਾ ਵੀ ਪਤਾ ਲੱਗ ਜਾਂਦਾ, ਕਿਉਂਕਿ ਹੁਣ ਜਿਹੜੇ ਮਾਹਰ ਬੰਦੇ ਨੇ, ਜਿਹੜੇ ਰੋਜ਼ ਹੀ ਜੜੀ ਬੂਟੇ ਨੇ ਰਹਿੰਦੇ ਰਹਿੰਦੇ ਨੇ, ਉਹਨਾਂ ਨੂੰ ਤਾਂ ਖੁਸ਼ਬੂ ਦੇਖ ਕੇ ਹੀ ਜਾਂ ਹੱਥ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਇਹ ਅਸਲੀ ਹੈ ਕਿ ਨਕਲੀ ਹੈ ਜਾਂ ਇਹ ਘੱਟ ਕੁਆਲਿਟੀ 'ਚ ਹੈ।
ਇਹ ਇਹਦਾ ਫਰਕ ਹੁੰਦਾ ਕਹਿਣ ਤੋਂ ਭਾਵ।
ਇਹਦਾ ਵੀ ਬਿਲਕੁਲ ਫਰਕ ਹੁੰਦਾ। ਹੁਣ ਬਹੁਤ ਸਾਰੀਆਂ ਜੜੀ ਬੂਟੀਆਂ ਨੇ, ਜਿਵੇਂ ਕੀੜਾ ਜੜੀ ਦੀ ਆਪਾਂ ਗੱਲ ਕਰੀਏ, ਉਹ ਛੇ ਲੱਖ ਰੁਪਏ ਦੀ ਕਿੱਲੋ ਹੈ ਕੀੜਾ ਜੜੀ, ਇੰਨੀ ਮਹਿੰਗੀ ਜੜੀ ਬੂਟੀ ਆ ਉਹ। ਹੁਣ ਜੇ ਉਹ ਮਹਿੰਗੀ ਆ, ਉਹ ਡੁਪਲੀਕੇਟ ਬੰਦੇ ਨੂੰ ਦੇ ਦਿਓ, ਠੀਕ ਹੈ, ਪੈਸੇ ਉਨੇ ਲੈ ਲਏ। ਹੁਣ ਆਪਾਂ ਨੂੰ ਥੋੜ੍ਹੀ ਪਤਾ ਵੀ ਕੀੜਾ ਜੜੀ ਅਸਲੀ ਹੈ ਕਿ ਨਕਲੀ ਹੈ, ਠੀਕ ਹੈ। ਜਿਹੜਾ ਬੰਦਾ ਹੁਣ ਕੰਮ ਕਰਦਾ, ਜਿਹਦਾ ਤਜਰਬਾ ਗਾ ਆਯੁਰਵੇਦ ਦੇ ਵਿੱਚ, ਜਿਹਨੂੰ ਜੜੀ ਬੂਟਿਆਂ ਦੇ ਬਾਰੇ ਪਤਾ ਗਾ, ਉਹੀ ਦੱਸ ਸਕਦਾ।
ਬਿਲਕੁਲ। ਤੇ ਹੁਣ ਮੈਂ ਅਸਲ ਮੁੱਦੇ ਵੱਲ ਅਗਰ ਆਵਾਂ ਤਨੋਜ ਵੀਰੇ, ਕਿਹੜਾ ਮਰਦਾਨਾ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਐਨੀ ਫੈਲ ਕਿਉਂ ਰਹੀ ਹੈ, ਕਾਰਨ ਕੀ ਨੇ?
ਕਾਰਨ ਸਭ ਤੋਂ ਵੱਡਾ ਇੱਕ ਸਟ੍ਰੈਸ ਹੈ। ਸਟ੍ਰੈਸ ਹੈ ਇੱਕ, ਸਾਡੇ ਲੋਕ ਮਾਨਸਿਕ ਰੋਗੀ ਹੋ ਚੁੱਕੇ ਨੇ, ਕਿਉਂਕਿ ਵਿੱਚੋਂ ਬਹੁਤ ਸਾਰੇ ਲੋਕ ਠੀਕ ਹੁੰਦੇ ਨੇ, ਉਹਨਾਂ ਨੂੰ ਮਤਲਬ ਆਪਦੇ ਦਿਮਾਗ 'ਚ ਹੀ ਸੋਚੀ ਜਾਣਗੇ ਮੈਨੂੰ ਤਾਂ ਆਹ ਪ੍ਰੋਬਲਮ ਹੋ ਗਈ, ਮੈਨੂੰ ਤਾਂ ਐਂ ਹੋ ਗਿਆ, ਮੈਨੂੰ ਤਾਂ ਐਂ ਹੋ ਗਿਆ। ਉਹ ਪ੍ਰੋਬਲਮ ਹੈ ਜਿਹੜੀ ਉਹਨਾਂ ਦੀ ਹੋਰ ਵੱਧ ਜਾਂਦੀ ਹੈ, ਮਾਨਸਿਕ ਰੋਗੀ ਜ਼ਿਆਦਾ ਗਈ।
ਸੋਚ ਸੋਚ ਕੇ ਜ਼ਿਆਦਾ ਬਿਮਾਰ ਹੋ ਗਏ।
ਹਾਂ, ਸੋਚ ਸੋਚ ਕੇ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਉਹਨਾਂ ਨੂੰ। ਇਹ ਅੱਸੀ ਪਰਸੈਂਟ ਮਾਨਸਿਕ ਰੋਗੀ ਨੇ ਲੋਕ, ਵੀਹ ਪਰਸੈਂਟ ਪ੍ਰੋਬਲਮ ਹੋ ਸਕਦੀ ਹੈ, ਮਤਲਬ ਕੋਈ ਇੰਦਰੀ ਦੇ ਵਿੱਚ ਤਣਾਅ ਨਹੀਂ ਆਉਂਦਾ ਜਾਂ ਟਾਈਮਿੰਗ ਦੀ ਪ੍ਰੋਬਲਮ ਜਾਂ ਹੋਰ। ਇੱਕ ਲੋਕਾਂ ਦੇ ਵਿੱਚ ਸਾਡੇ ਮੈਂ ਦੇਖੀ ਆ ਗੱਲ, ਹਰ ਇੱਕ ਕਹਿੰਦਾ ਸਾਡਾ ਟਾਈਮ ਇੰਨਾ ਲੱਗੇ, ਐਂ ਲੱਗੇ, ਮਹਾਰਾਜੇ ਵੀਹ ਵੀਹ ਰਾਣੀਆਂ ਖਾਂਦੇ ਸਾਂਭਦੇ ਸੀ। ਮਤਲਬ ਸਾਡੀ ਖੁਰਾਕ ਨਹੀਂ ਹੈਗੀ। ਹੁਣ ਅੱਜ ਕੱਲ੍ਹ ਹਾਈਬ੍ਰਿਡ ਵੀ ਆ ਗਏ, ਸਾਡੀ ਖੁਰਾਕ ਅਸੀਂ ਪੂਰੀ ਖਾ ਰਹੇ ਹਾਂ ਅਤੇ ਮਤਲਬ ਖਾਣਾ ਪੀਣਾ ਸਾਡਾ ਹੈ ਨਹੀਂ, ਅਸੀਂ ਬਰਗਰ, ਫਾਸਟ ਫੂਡ ਇਹ ਚੀਜ਼ਾਂ ਖਾ ਰਹੇ ਹਾਂ।
ਇਹ ਚੀਜ਼ਾਂ ਤੇ ਆ ਗਏ
ਇਹ ਜਦੋਂ ਖਾ ਰਹੇ ਹਾਂ ਅਸੀਂ ਤਾਂ ਸਾਡੇ ਮਿਹਦੇ ਦੇ ਵਿੱਚ ਇਹ ਗਰਮੈਸ਼ ਕਰ ਦਿੰਦੇ ਨੇ। ਸਾਡਾ ਜਿਹੜਾ ਬੀਰਜ ਆ ਉਹਦੇ ਕਰਕੇ ਪਤਲਾ ਹੋ ਜਾਂਦਾ, ਸਾਡਾ ਸਟੈਮਿਨਾ ਨਹੀਂ ਵੱਧਦਾ। ਅੱਗੇ ਲੋਕ ਸਾਡੇ ਐਕਸਰਸਾਈਜ਼ ਕਰਦੇ ਹੁੰਦੇ ਸੀ, ਕਸਰਤਾਂ ਕਰਦੇ ਹੁੰਦੇ, ਅੱਜ ਕੋਈ ਕਸਰਤ ਕਰਦਾ? ਅੱਜ ਕੋਈ ਘਰੇ? ਅੱਗੇ ਲੋਕ ਦੇਸੀ ਘਿਓ ਖਾਂਦੇ ਸੀ, ਪੰਜੀਰੀਆਂ ਖਾਂਦੇ ਸੀ, ਚੂਰੀਆਂ ਖਾਂਦੇ ਸੀ, ਦੇਸੀ ਖੁਰਾਕਾਂ ਖਾਂਦੇ ਸੀ, ਅੱਜ ਕੋਈ ਖਾਂਦਾ? ਲੋਕ ਗੁੜ ਖਾਂਦੇ ਸੀ, ਜਦੋਂ ਦੁੱਧ ਚੋਂਦੇ ਹੁੰਦੇ ਸੀ ਅਸੀਂ, ਪਹਿਲੀ ਧਾਰ ਸਾਡਾ ਡੈਡੀ ਤੇ ਸਾਨੂੰ ਪਿਆਉਂਦੇ ਹੁੰਦੇ ਸੀ। ਅੱਜ ਤੁਸੀਂ ਆਪਦੇ ਬੱਚਿਆਂ ਨੂੰ ਪਿਆ ਰਹੇ ਹੋ? ਅੱਜ ਜਿਹੜਾ ਦੁੱਧ ਹੈ ਉਹ ਵੀ ਡੁਪਲੀਕੇਟ ਆ ਰਿਹਾ, ਹਰ ਇੱਕ ਚੀਜ਼ ਦੇ ਵਿੱਚ ਤਾਂ ਡੁਪਲੀਕੇਸੀ ਆ ਰਹੀ ਹੈ ਅੱਜ ਕੱਲ੍ਹ। ਤੇ ਘਿਓ ਸਾਡਾ ਮਤਲਬ ਖਾਣ ਪਾਣ ਤੋਂ ਲੈ ਕੇ ਚੀਜ਼ਾਂ ਨੇ ਜਿਹੜੀਆਂ ਉਹ ਡੁਪਲੀਕੇਟ ਆ ਰਹੀਆਂ ਨੇ, ਦਾਲਾਂ ਵੀ ਡੁਪਲੀਕੇਟ, ਪਨੀਰ ਵੀ ਡੁਪਲੀਕੇਟ, ਸਾਡੀਆਂ ਸਬਜ਼ੀਆਂ ਨੇ ਉਹਨਾਂ ਦੇ ਵਿੱਚ ਅਸੀਂ ਰਸਾਇਣ ਪਾ ਰਹੇ ਹਾਂ ਤੇ ਇੰਜੈਕਸ਼ਨ ਲਾ ਰਹੇ ਹਾਂ, ਟੀਕੇ ਲਾ ਰਹੇ ਹਾਂ, ਆਂਡੇ ਡੁਪਲੀਕੇਟ, ਚੌਲ ਵੀ ਰਬੜ ਦੇ ਆ ਰਹੇ ਨੇ,
ਆਂਡੇ ਡੁਪਲੀਕੇਟ, ਸਾਰਾ ਕੁਝ। ਕਹਿਣ ਤੋਂ ਹਾਂ ਰਾਬੜ ਦੇ ਚੌਲ, ਕਹਿਣ ਤੋਂ ਭਾਵ ਕੋਈ ਚੀਜ਼ ਬਚੀ ਨਹੀਂ,
ਬਚੀ ਨਹੀਂ ਹੈਗੀ। ਇਸ ਕਰਕੇ ਜੇ ਦੇਖੋ ਤੁਸੀਂ ਜਿਹੋ ਜਿਹਾ ਖਾਵਾਂਗੇ ਉਹੋ ਜਿਹਾ ਸਾਨੂੰ ਲੱਗਣਾਗਾ, ਉਹ ਚੀਜ਼ ਹੋ ਜਾਂਦੀ ਹੈ ਜੀ।
ਜੋ ਬੀਜੋਗੇ ਵੱਢੋਗੇ।
ਵੱਢੋਗੇ। ਹਾਂ,
ਤੇ ਹੁਣ ਅਗਰ ਮੈਂ ਗੱਲ ਕਰਾਂ ਇੱਕ ਤਾਂ ਇਹ ਹੱਥ ਦੇ ਵਿੱਚ ਆਪਾਂ ਗੱਲ ਕਰਦੇ ਆਫ ਕੈਮਰਾ, ਇਹ ਕੀ ਆ ਪ੍ਰੋਡਕਟ? ਇਹ
ਇਹ ਪ੍ਰੋਡਕਟ ਹੈ ਜਿਹੜਾ ਬਹੁਤ ਵਧੀਆ, ਇਹਦਾ ਨਾ ਸ਼ਕਤੀ ਹੈ। ਜੇ ਬੰਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਦੁੱਧ ਦੇ ਨਾਲ ਖਾ ਲੈਂਦਾ ਤੇ ਮੈਂ ਕਹਿੰਦਾ ਬੰਦੇ ਦੇ ਵਿੱਚ ਡਾਇਨਾਸੌਰ ਤੋਂ ਵੀ ਵੱਧ ਤਾਕਤ ਆ ਜਾਂਦੀ ਹੈ। ਇੰਨੀ ਵਧੀਆ ਚੀਜ਼ ਹੈ, ਤੁਸੀਂ ਇਹ ਖਾਓ। ਇਹਦੇ ਵਿੱਚ ਕੋਈ ਵੀ ਮਤਲਬ ਇੱਦਾਂ ਦੀ ਚੀਜ਼ ਨਹੀਂ ਹੈਗੀ, ਇੱਦਾਂ ਦੀ ਜੜੀ ਬੂਟੀ ਨਹੀਂ ਹੈਗੀ ਜਿਹੜੀ ਕਿ ਤੁਹਾਨੂੰ ਮਤਲਬ ਤੁਸੀਂ ਖਾ ਲਈ ਤੁਹਾਨੂੰ ਹੁਣ ਤਾਕਤ ਦਊ। ਇਹ ਤੁਹਾਨੂੰ ਲੰਬਾ ਟਾਈਮ ਤਾਕਤ ਦਊ, ਤਿੰਨ ਮਹੀਨੇ, ਚਾਰ ਮਹੀਨੇ, ਸਾਲੋਂ ਸਾਲ, ਕਾਫੀ ਸਾਲੋਂ ਤੱਕ ਤਾਕਤ ਦਊਗੀ। ਇਹ ਕਰਦੀ ਕੀ ਹੈ? ਇਹ ਸਾਡੇ ਜਿਹੜੇ ਸਰੀਰ ਦੀ ਸਾਡੀ ਵੀਕਨੈਸ ਹੈ, ਕਮਜ਼ੋਰੀ ਹੈ, ਉਹਨੂੰ ਦੂਰ ਕਰਦੀ ਹੈ। ਸਾਡੇ ਦੇ ਵਿੱਚ ਸਰੀਰ ਦੇ ਜਿਹੜੇ ਸੈੱਲ ਨੇ, ਤੰਤੂ ਨੇ, ਉਹਨਾਂ ਨੂੰ ਨਵੇਂ ਬਣਾਉਂਦੀ ਹੈ, ਸਾਡੇ ਸਰੀਰ ਦੇ ਵਿੱਚ ਤਾਕਤ ਦਿੰਦੀ ਹੈ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਭਸਮਾਂ ਨੇ, ਜੜੀ ਬੂਟੀਆਂ ਨੇ, ਪਿਸਤੀਆਂ ਨੇ, ਉਹ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ ਜਿਹੜੀਆਂ ਕਿ ਕਾਫੀ ਮਹਿੰਗੀਆਂ ਨੇ। ਜਦੋਂ ਇਹ ਅਸੀਂ ਪ੍ਰੋਡਕਟ ਆ ਜਿਹੜਾ ਤਿਆਰ ਕਰਵਾਉਂਦੇ ਆਂਗੇ ਤਾਂ ਅਸੀਂ ਕੁਆਂਟਿਟੀ ਜਿਹੜੀ ਕਾਫੀ ਕਰਾਉਂਦੇ ਹਾਂ, ਤਾਂ ਕਰਕੇ ਇਹ ਘੱਟ ਕੋਸਟ ਦੇ ਵਿੱਚ ਜਿਹੜਾ ਪੈ ਜਾਂਦਾ ਗਾ। ਮਤਲਬ ਹਰ ਇੱਕ ਬੰਦਾ ਇਹਨੂੰ ਲੈ ਸਕਦਾ, ਗਰੀਬ ਵੀ ਲੈ ਸਕਦਾ, ਅਮੀਰ ਵੀ ਲੈ ਸਕਦਾ ਤੇ ਬਹੁਤ ਰਿਜ਼ਲਟ ਨੇ ਇਹਦੇ। ਹੁਣ ਤੁਹਾਨੂੰ ਪਤਾ ਹੀ ਹੈ, ਜੇ ਹੁਣ ਕੋਈ ਵੀ ਚੀਜ਼ ਆਪਾਂ ਕਿਸੇ ਨੂੰ ਦਵਾਂਗੇ, ਬਾਕੀ ਇੱਕ ਵਾਰ ਤੁਸੀਂ ਜ਼ਰੂਰ ਵਰਤ ਕੇ ਦੇਖੋ। ਤੁਸੀਂ ਮੈਂ ਕਹਿੰਦਾ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋਗੇ ਵੀ ਹਾਂ ਮੈਂ ਚੀਜ਼ ਵਰਤੀ ਹੈ, ਜਾਂ ਖਾ ਕੇ ਪਤਾ ਲੱਗੂਗਾ ਤੁਹਾਨੂੰ, ਵੀਡੀਓ ਦੇਖ ਕੇ ਤਾਂ ਪਤਾ ਲੱਗਣਾ। ਤੁਸੀਂ ਇੱਕ ਵਾਰ ਮੰਗਵਾਓ ਤੇ ਖਾ ਕੇ ਦੇਖੋ, ਰਿਜ਼ਲਟ ਤੁਸੀਂ ਆਪ ਦੱਸੋਗੇ ਲੋਕਾਂ ਨੂੰ।
ਇਹ ਕਿਹੜੀ ਕਿਹੜੀ ਉਮਰ ਦਾ ਖਾ ਸਕਦਾ ਬੰਦਾ?
ਇਹਦੇ ਉਮਰ ਹੈ ਜਿਹੜੀ ਅਠਾਰਾਂ ਸਾਲ ਤੋਂ ਪਲੱਸ ਖਾ ਸਕਦਾ ਇਹਨੂੰ, ਨੱਬੇ ਸਾਲ ਤੱਕ ਜਿਹੜੀ ਮਰਜ਼ੀ ਉਮਰ ਦਾ ਖਾਓ, ਕੋਈ ਚੱਕਰ ਨਹੀਂ ਹੈਗਾ। ਬਾਕੀ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਖਾ ਸਕਦੇ ਨੇ, ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ ਉਹ ਵੀ ਖਾ ਸਕਦੇ ਨੇ, ਜਿਨ੍ਹਾਂ ਨੂੰ ਨਹੀਂ ਪ੍ਰੋਬਲਮ ਉਹ ਵੀ ਖਾ ਸਕਦੇ ਨੇ। ਇਹ ਕਰਦਾ ਕੀ, ਇਹ ਸਾਡੇ ਸਰੀਰ ਦੇ ਵਿੱਚ ਤਾਕਤ ਦਿੰਦਾ, ਸਾਡੇ ਦਿਮਾਗ ਨੂੰ, ਜਿਵੇਂ ਮੈਂ ਕਿਹਾ ਵੀ ਮਾਨਸਿਕ ਰੋਗੀ ਹੁੰਦੇ ਨੇ, ਦਿਮਾਗ ਨੂੰ ਰਿਲੈਕਸ ਕਰ ਦਿੰਦਾ ਉਹਨਾਂ ਨੂੰ, ਉਹਨਾਂ ਦੇ ਸਰੀਰ ਦੇ ਵਿੱਚ ਜਾਨ ਆ ਜਾਂਦੀ ਹੈਗੀ, ਐਨਰਜੀ ਆ ਜਾਂਦੀ ਹੈ, ਉਹਨਾਂ ਦਾ ਕੰਮ ਨੂੰ ਵੀ ਜੀਅ ਕਰਦਾ। ਜੇ ਆਪਾਂ ਮਰਦਾਨਾ ਕਮਜ਼ੋਰੀ ਦੀ ਗੱਲ ਕਰੀਏ, ਲੋਕਾਂ ਨੂੰ ਪ੍ਰੋਬਲਮ ਕੀ ਹੈ? ਇੱਕ ਤਾਂ ਟਾਈਮਿੰਗ ਦਾ ਇਸ਼ੂ ਹੈ, ਟਾਈਮ ਜਿਹੜਾ ਘੱਟ ਲੱਗਦਾ ਅਤੇ ਉਹ ਟਾਈਮ ਜ਼ਿਆਦਾ ਲੱਗੂਗਾ, ਉਹਨਾਂ ਦੇ ਜਿਹੜਾ ਬੀਰਜ ਹੈ ਉਹ ਮਤਲਬ ਸਟਰੋਂਗ ਹੋ ਜਾਊਗਾ, ਬੀਰਜ ਗਾੜਾ ਹੋ ਜਾਊਗਾ ਅਤੇ ਇਹ ਚੀਜ਼ਾਂ ਚੁਸਤੀ ਫੁਰਤੀ ਆਊਗੀ, ਮਤਲਬ ਉਹਨਾਂ ਦਾ ਜਿਹੜਾ ਉਤੇਜਨਾ ਘੱਟ ਹੈ ਸਰੀਰ ਦੇ ਵਿੱਚ ਉਹ ਵੱਧ ਜੂਗੀ। ਇਹਦੇ ਵਿੱਚ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪ੍ਰੋਬਲਮ ਨੇ ਵਿੱਚ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਕੋਈ ਆਪਣੀ ਗਰਲਫਰੈਂਡ ਨਾਲ ਗੱਲ ਕਰਦਾ ਜਾਂ ਕੋਈ ਮਤਲਬ ਕੋਈ ਫਿਲਮ ਦੇਖਦਾ ਜਾਂ ਕੋਈ ਹੋਰ, ਉਹਦੇ ਪਾਣੀ ਆਉਣ ਲੱਗ ਜਾਂਦਾ, ਧਾਤ ਆਉਣ ਲੱਗ ਜਾਂਦੀ, ਧਾਤ ਵੀ ਠੀਕ ਕਰਦਾ। ਇਹ ਸਾਰੇ ਲੋਕਾਂ ਰੋਗਾਂ ਲਈ, ਜਿੰਨੇ ਵੀ ਗੁਪਤ ਰੋਗ ਨੇ ਉਹਨਾਂ ਦੇ ਲਈ ਕੰਮ ਕਰਦਾ। ਇੱਕ ਮੈਂ ਹੱਥ ਜੋੜ ਕੇ ਸਾਡੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਕੋਈ ਸੰਗਣ ਦੀ ਲੋੜ ਨਹੀਂ, ਕੋਈ ਝਿਜਕਣ ਦੀ ਲੋੜ ਨਹੀਂ। ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਕਰੋ, ਜਦੋਂ ਮਰਜ਼ੀ ਤੁਸੀਂ, ਜੇ ਕੋਈ ਇਹੋ ਜਿਹੇ ਵੀ ਦੋਸਤ ਮਿੱਤਰ ਨੇ ਜਿਹੜੇ ਫੋਨ 'ਤੇ ਗੱਲ ਕਰਦੇ ਨੇ ਜਾਂ WhatsApp 'ਤੇ ਕਿਸੇ ਦੋਸਤ ਮਿੱਤਰ ਨੂੰ ਕਹਿੰਦੇ ਨੇ ਵੀ ਤੂੰ ਕਰ, ਤੁਸੀਂ ਆਪ ਮੇਰੇ ਨਾਲ ਗੱਲ ਕਰ ਸਕਦੇ ਹੋ। ਆਪਦੇ ਘਰ ਬੈਠੇ, ਤੁਹਾਨੂੰ ਆਉਣ ਦੀ ਲੋੜ ਵੀ ਨਹੀਂ, ਆਪਦੇ ਘਰ ਬੈਠੇ ਪਾਰਸਲ ਦੇ ਰਾਹੀਂ ਮੰਗਵਾਓ ਤੇ ਖਾਓ ਤੇ ਨਜ਼ਾਰੇ ਲਓ ਜ਼ਿੰਦਗੀ ਦੇ।
ਕਿਆ ਬਾਤ ਆ ਵੀ, ਜਾਣੀ ਕਿ ਅਗਰ ਕਿਸੇ ਨੂੰ ਕੋਈ ਦਿੱਕਤ ਆਉਣਾ ਦੀ ਤਾਂ ਘਰੇ ਬੈਠੇ ਫੋਨ ਕਰੋ ਤੇ ਦਵਾਈ ਆਰਡਰ ਕਰ ਦਿਓ, ਘਰੇ ਪਹੁੰਚ ਜੂ।
ਬਿਲਕੁਲ ਬਿਲਕੁਲ ਘਰੇ ਪਹੁੰਚ ਜੂਗੀ। ਬਾਕੀ ਜੇ ਤੁਹਾਨੂੰ ਕੋਈ ਹੋਰ ਵੀ ਤਕਲੀਫ ਹੈ, ਕੋਈ ਵੀ ਪ੍ਰੋਬਲਮ ਹੋਰ ਵੀ ਹੈ, ਤੁਸੀਂ ਉਹ ਵੀ ਜਾਣਕਾਰੀ ਲੈ ਸਕਦੇ ਹੋ, ਸੁਝਾਅ ਲੈ ਸਕਦੇ ਹੋ ਸਾਤੋਂ। ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਹੋਰ ਵੀ ਪ੍ਰੋਬਲਮ ਹੈਗੀਆਂ, ਜਿਵੇਂ ਗੋਡੇ ਦੁਖਦੇ ਆ, ਯੂਰਿਕ ਐਸਿਡ ਹੈ, ਗਠੀਆ, ਸਰਵਾਈਕਲ ਹੈ, ਸ਼ੂਗਰ ਦੀ ਪ੍ਰੋਬਲਮ ਹੈਗੀ, ਜਾਂ ਖਾਜ ਹੈ, ਦਾਦ ਹੈ, ਚੰਬਲ ਹੈ, ਇਹੋ ਜਿਹੀਆਂ ਕੋਈ ਵੀ ਪ੍ਰੋਬਲਮ ਹੈਗੀ ਆ, ਹੋਰ ਵੀ ਸਾਡੀ ਟੀਮ ਵੱਲੋਂ ਪ੍ਰੋਡਕਟ ਹੈ ਜਿਹੜੇ ਤਿਆਰ ਕੀਤੇ ਜਾਂਦੇ ਨੇ, ਉਹ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਲੀਵਰ ਦੇ ਵਿੱਚ ਵੀ ਪ੍ਰੋਬਲਮ ਰਹਿੰਦੀ ਹੈ। ਇੱਕ ਗੱਲ ਮੈਂ ਹੋਰ ਦੱਸਦਾ, ਇਹ ਪ੍ਰੋਬਲਮ ਹੈ ਜਿਹੜੀ ਆਉਂਦੀ ਕਿਉਂ ਵੱਧ ਲੋਕਾਂ ਨੂੰ? ਜਿਨ੍ਹਾਂ ਲੋਕਾਂ ਨੂੰ ਕਬਜ਼, ਗੈਸ, ਤੇਜ਼ਾਬ, ਲੀਵਰ ਦੇ ਵਿੱਚ ਪ੍ਰੋਬਲਮ ਹੈ ਜਾਂ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਮਰਦਾਨਾ ਸ਼ਕਤੀ ਹੈ ਜਿਹੜੀ ਉਹਨਾਂ ਦੀ ਘਟੂਗੀ ਘਟੂਗੀ। ਕਾਰਨ ਕੀ ਹੈ? ਕਿਉਂਕਿ ਸਰੀਰ ਦੇ ਵਿੱਚ ਸਾਡੇ ਜਿਹੜੇ ਗਰਮੀ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ।
ਸਿਸਟਮ ਸਹੀ ਨਹੀਂ ਨਾ, ਫਿਰ ਉਹ ਦਿੱਕਤ ਦੇਣੀ ਆ ਉਹਨੇ,
ਹਾਂ, ਇਹ ਸਿਸਟਮ ਹੈ ਜਿਹੜਾ ਸਾਡਾ ਸਹੀ ਕਰੂਗੀ।
ਸਹੀ ਕਰੂਗਾ ਇਹ। ਤੇ ਇਹ ਆਪ ਤਿਆਰ ਕਰਵਾਉਂਦੇ ਹੋ?
ਹਾਂਜੀ, ਇਹ ਅਸੀਂ ਮੈਨੂਫੈਕਚਰਿੰਗ ਹੈ ਜਿਹੜੇ ਉਹ ਕਰਵਾਉਂਦੇ ਹੈਗੇ ਤੇ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਤੇ ਬਾਕੀ ਸਾਰੀਆਂ ਇੰਗਰੀਡੀਐਂਟ ਜਿਹੜੀ ਜੜੀ ਬੂਟੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ, ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਸ਼ੁੱਧ ਜੜੀ ਬੂਟੀਆਂ ਨੇ ਇਹਦੇ ਵਿੱਚ।
ਤਾਂ ਦੋਸਤੋ, ਤਨੋਜ ਟਿੱਬਾ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਤੇ ਕਾਫੀ ਬਾਈ ਦੀ ਅਗਰ ਮੰਨੀਏ ਆਪਾਂ, ਜਿਹੜਾ ਪ੍ਰੋਡਕਟ ਹੈ ਕਾਫੀ ਸ਼ਾਨਦਾਰ ਹੈ ਇਹਨਾਂ ਦੇ ਦੱਸਣ ਮੁਤਾਬਕ। ਅਗਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰ ਸਕਦੇ ਹੋ। ਧੰਨਵਾਦ, ਰੱਬ ਰਾਖਾ।